ਕੈਨੇਡਾ ਦੇ ਦੋ ਸੂਬਿਆਂ ਨੇ ਇਸ ਹਫ਼ਤੇ ਉਮੀਦਵਾਰਾਂ ਨੂੰ ਪ੍ਰੋਵਿੰਸ਼ੀਅਲ ਇਮੀਗ੍ਰੇਸ਼ਨ ਪ੍ਰੋਗਰਾਮ ਲਈ ਅਪਲਾਈ ਕਰਨ ਦਾ ਸੱਦਾ ਦਿੱਤਾ ਹੈ। ਬ੍ਰਿਟਿਸ਼ ਕੋਲੰਬੀਆ ਤੇ ਅਲਬਰਟਾ ਨੇ ਆਪੋ ਆਪਣੇ ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ P N P ਰਾਹੀਂ ਅਪਲਾਈ ਕਰਨ ਲਈ I T A ਜਾਰੀ ਕਰ ਦਿੱਤੇ ਨੇ। ਉਮੀਦਵਾਰਾਂ ਨੂੰ ਪੇਸ਼ੇਵਰ ਤਜਰਬੇ, ਸਿੱਖਿਆ, ਰੁਜ਼ਗਾਰ ਸੰਬੰਧਿਤ ਕਾਰਕਾਂ ਦੇ ਆਧਾਰ ਤੇ ਸੱਦਾ ਦਿੱਤਾ ਗਿਆ ਸੀ। P N P ਨੂੰ ਪਹਿਲੀ ਵਾਰ ਉੱਨੀ ਸੌ ਅਠਾਨਵੇਂ ਵਿੱਚ ਪੂਰੇ ਕੈਨੇਡਾ ਵਿੱਚ ਇਮੀਗ੍ਰੇਸ਼ਨ ਦੇ ਲਾਭ ਨੂੰ ਫੈਲਾਉਣ ਵਿੱਚ ਮਦਦ ਕਰਨ ਲਈ ਲਾਂਚ ਕੀਤਾ ਗਿਆ ਸੀ। ਹੁਣ ਤੱਕ ਕਿਊਬਕ ਅਤੇ ਨੁਨਾਵਤ ਨੂੰ ਛੱਡ ਕੇ ਸਾਰੇ ਪ੍ਰਾਂਤਾਂ ਦੇ ਕੋਲ P N P ਹਨ। ਕਿਊਬਕ P N P ਦਾ ਸੰਚਾਲਨ ਨਹੀਂ ਕਰਦਾ, ਕਿਉਂਕਿ ਇਸ ਦਾ ਸੰਘੀ ਸਰਕਾਰ ਨਾਲ ਇੱਕ ਸਮਝੌਤਾ ਜੋ ਇਸ ਨੂੰ ਇਸ ਦੇ ਆਰਥਿਕ ਇਮੀਗ੍ਰੇਸ਼ਨ ਤੇ ਅਧਿਕਾਰ ਬਣਾਏ ਰੱਖਣ ਦੀ ਇਜਾਜ਼ਤ ਦਿੰਦਾ ਹੈ। ਸੂਬੇ ਇਮੀਗ੍ਰੇਸ਼ਨ ਨਤੀਜੇ ਨਵੰਬਰ ਉਨੱਤੀ ਤੇ ਦਸੰਬਰ ਛੇ। ਬ੍ਰਿਟਿਸ਼ ਕੋਲੰਬੀਆ ਤਿੰਨ ਦਸੰਬਰ ਨੂੰ ਬ੍ਰਿਟਿਸ਼ ਕੋਲੰਬੀਆ ਨੇ P N P skilled worker ਅਤੇ ਇੰਟਰਨੈਸ਼ਨਲ ਗ੍ਰੈਜੂਏਟ ਸਟਰੀਮ ਸਮੇਤ ਤਹਿਤ ਡਰਾਅ ਦਾ ਆਯੋਜਿਤ ਕੀਤਾ। ਘੱਟੋ-ਘੱਟ ਨੌਂ ਉਮੀਦਵਾਰਾਂ ਨੂੰ B C ਵਿੱਚ ਇਨ ਡਿਮਾਂਡ ਸੈਕਟਰਾਂ ਦੇ ਅੰਦਰ ਉਹਨਾਂ ਦੇ ਰੁਜ਼ਗਾਰ ਦੇ ਆਧਾਰ ਤੇ ਸੱਦਾ ਦਿੱਤਾ ਗਿਆ ਸੀ। ਘੱਟੋ-ਘੱਟ ਸਕੋਰ ਉਹਨਾਂ ਖੇਤਰਾਂ ਤੇ ਨਿਰਭਰ ਕਰਦੇ ਨੇ ਜਿਨ੍ਹਾਂ ਵਿੱਚ ਉਮੀਦਵਾਰ ਕੰਮ ਕਰਦੇ ਨੇ ਅਤੇ ਹੇਠਾਂ ਦਿੱਤੀ ਸਾਰਣੀ ਦੇ ਵਿੱਚ ਵੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਸੈਕਟਰਾਂ ਨੂੰ ਨਿਸ਼ਾਨਾ ਬਣਾਇਆ ਗਿਆ: ਬਾਲ ਸੰਭਾਲ, ਜਿਸ ਵਿੱਚ ਘੱਟੋ-ਘੱਟ ਸਕੋਰ ਇੱਕ ਸੌ ਦੋ ਤੇ ਸੱਦੇ ਜਾਰੀ ਪੰਜ, ਉਸਾਰੀ ਦੇ ਵਿੱਚ ਇੱਕ ਸੌ ਅੱਠ ਸਕੋਰ ਤੇ ਪੰਜ ਸੱਦੇ, ਸਿਹਤ ਸੰਭਾਲ ਦੇ ਵਿੱਚ ਇੱਕ ਸੌ ਇੱਕੀ ਦੇ ਸਕੋਰ ਨਾਲ ਛੇ ਸੱਦੇ, ਤਕਨੀਕੀ ਦੇ ਵਿੱਚ ਇੱਕ ਸੌ ਇਕਤਾਲੀ ਦੇ ਸਕੋਰ ਨਾਲ ਪੰਜ ਸੱਦੇ। ਅਲਬਰਟਾ ਐਡਵਾਂਟੇਜ ਇਮੀਗ੍ਰੇਸ਼ਨ ਪ੍ਰੋਗਰਾਮ ਨੇ ਹਾਲ ਹੀ ਵਿੱਚ ਦੋ ਡਰਾਅ ਕੱਢੇ। ਬਾਈ ਨਵੰਬਰ ਨੂੰ ਅਲਬਰਟਾ ਅਵਸਰ ਸਟਰੀਮ ਦੇ ਤਹਿਤ ਅਲਬਰਟਾ ਵਿੱਚ ਫੁੱਲ ਟਾਈਮ ਰੁਜ਼ਗਾਰ ਲਈ ਨੌਕਰੀ ਦੀ ਪੇਸ਼ਕਸ਼ ਕਰਨ ਵਾਲਿਆਂ ਲਈ ਇੱਕ ਡਰਾਅ ਕੱਢਿਆ ਗਿਆ ਸੀ। ਡਰਾਅ ਵਿੱਚ ਅੱਸੀ ਉਮੀਦਵਾਰਾਂ ਨੂੰ ਸੱਦਾ ਪੱਤਰ ਪ੍ਰਾਪਤ ਹੋਏ, ਜਿਨ੍ਹਾਂ ਵਿੱਚ ਘੱਟੋ-ਘੱਟ ਚਾਲੀ ਦੇ ਸਕੋਰ ਦੀ ਜ਼ਰੂਰਤ ਸੀ। ਇਸ ਡਰਾਅ ਦੇ ਵਿੱਚ ਵਿਚਾਰੇ ਜਾਣ ਲਈ ਹੋਰ ਵੀ ਮਾਪਦੰਡ ਸ਼ਾਮਲ ਕੀਤੇ ਗਏ। ਇੱਕ ਵੈਧ ਵਰਕ ਪਰਮਿਟ ਹੋਣਾ ਚਾਹੀਦਾ, Canadian language benchmark C L B ਅਤੇ N C L B ਵਿੱਚ ਪੰਜ ਜਾਂ ਵੱਧ ਅੰਕ, ਬਾਰਾਂ ਮਹੀਨੇ ਜਾਂ ਵੱਧ ਕੰਮ ਕਰਨ ਦਾ ਤਜਰਬਾ, ਅਲਬਰਟਾ ਹੈਲਥ ਕੇਅਰ ਸੈਕਟਰ ਸਮਰਪਿਤ ਹੈਲਥ ਕੇਅਰ ਪਾਥਵੇਜ਼ ਵਿੱਚ ਇੱਕ ਯੋਗ ਕਿੱਤਿਆਂ ਨੂੰ ਛੱਡ ਕੇ ਅਲਬਰਟਾ ਵਿੱਚ ਇੱਕ ਨੀਤੀਗਤ ਕਿੱਤੇ ਵਿੱਚ ਅਭਿਆਸ ਕਰਨ ਦੀ ਲੋੜਾਂ ਨੂੰ ਪੂਰਾ ਕਰਨਾ, ਜੇ ਅਲਬਰਟਾ ਵਿੱਚ ਨੌਕਰੀ ਦੀ ਪੇਸ਼ਕਸ਼ ਇੱਕ ਨਿਯੰਤਰਿਤ ਕਿੱਤੇ ਵਿੱਚ ਹੈ। ਸਤਾਈ ਨਵੰਬਰ ਨੂੰ A A I P ਉਹਨਾਂ ਲੋਕਾਂ ਲਈ ਅਲਬਰਟਾ ਅਵਸਰ ਸਟਰੀਮ ਦੇ ਤਹਿਤ ਇੱਕ ਵੱਡਾ ਡਰਾਅ ਆਯੋਜਿਤ ਕੀਤਾ ਜਿਸ ਨੇ ਅਲਬਰਟਾ ਵਿੱਚ ਸਿੱਖਿਆ ਪੂਰੀ ਕੀਤੀ ਹੈ ਅਤੇ ਸੂਬੇ ਵਿੱਚ ਫੁੱਲ ਟਾਈਮ ਰੁਜ਼ਗਾਰ ਲਈ ਨੌਕਰੀ ਦੀ ਪੇਸ਼ਕਸ਼ ਕੀਤੀ ਹੈ।
ਇੱਥੇ ਚਾਰ ਸੌ ਸੰਤਾਲੀ ਸੱਦੇ ਜਾਰੀ ਕੀਤੇ ਗਏ, ਜਿਸ ਵਿੱਚ ਘੱਟੋ ਘੱਟ ਇਕਹੱਤਰ ਦੇ ਸਕੋਰ ਦੀ ਜ਼ਰੂਰਤ ਸੀ। ਇਸ ਡਰਾਅ ਲਈ ਹੋਰ ਮਾਪਦੰਡ ਇੱਕ ਵੈਧ graduate work permit, work permit ਦੀ ਮਿਆਦ ਪੁੱਗਣ ਦੀ ਮਿਤੀ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਜਾਂ ਬਾਅਦ ਵਿੱਚ, ਕੈਨੇਡੀਅਨ ਲੈਂਗੁਏਜ ਬੈਂਚਮਾਰਕ ਦੇ ਵਿੱਚ ਸੀ ਐਲ ਬੀ ਜਾਂ ਫਿਰ ਐਨ ਸੀ ਐਲ ਸੀ 'ਚ ਚਾਰ ਜਾਂ ਵੱਧ ਅੰਕ, ਅਲਬਰਟਾ ਵਿੱਚ ਛੇ ਮਹੀਨੇ ਜਾਂ ਵੱਧ ਕੰਮ ਦਾ ਤਜਰਬਾ ਅਤੇ ਅਲਬਰਟਾ ਰੁਜ਼ਗਾਰਦਾਤਾ ਦੇ ਨਾਲ ਨੌਕਰੀ ਦੀ ਪੇਸ਼ਕਸ਼ ਜੋ ਅਲਬਰਟਾ ਅਵਸਰ ਸਟਰੀਮ ਦੇ ਅਧੀਨ ਇੱਕ ਅਯੋਗ ਕਿੱਤਾ ਨਹੀਂ ਹੈ ਅਤੇ ਇੱਕ ਕਾਰੋਬਾਰ, ਵਿੱਤੀ ਅਤੇ ਪ੍ਰਸ਼ਾਸਨ ਦੇ ਕਿੱਤੇ ਅਤੇ ਛੇ ਵਿਕਰੀ ਅਤੇ ਸੇਵਾ ਅਯੋਗ ਕਿੱਤਾ ਨਹੀਂ ਹੈ। ਕਾਰੋਬਾਰ, ਵਿੱਤ ਅਤੇ ਪ੍ਰਸ਼ਾਸਨ ਦੇ ਕਿੱਤੇ ਅਤੇ ਛੇ ਵਿਕਰੀ ਅਤੇ ਸੇਵਾ ਦੀਆਂ ਰਾਸ਼ਟਰੀ ਕਿੱਤਾ ਮੁਖੀ ਵਰਗੀਕਰਨ ਐਨ ਓ ਸੀ ਵਿਆਪਕ ਕਿੱਤਾ ਸ਼੍ਰੇਣੀ ਵਿੱਚ ਪੇਸ਼ਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।